ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਹੈ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਬਹੁਤ ਹੀ ਘੈਂਟ ਬੰਦਿਆਂ ਨਾਲ, ਪੰਜਾਬ ਦੀ ਪੂਰੇ ਟੌਪ ਦੇ ਸਟਾਰ ਬੰਦੇ ਨੇ, ਉਹਨਾਂ ਨਾਲ ਮਿਲਾਵਾਂਗੇ ਤੇ ਜੁੜੇ ਰਹੋ ਵਲੌਗ ਨਾਲ। ਜਾ ਰਹੇ ਹਾਂ ਹੁਣ, ਥੰਬਨੇਲ ਤੋਂ ਤੁਸੀਂ ਦੇਖ ਹੀ ਲਿਆ ਵੀ ਆਪਾਂ Theater Junction ਟੀਮ ਨੂੰ ਮਿਲਣ ਜਾ ਰਹੇ ਹਾਂ। ਦੇਖਦੇ ਹਾਂ, ਮਿਲਦੇ ਆ ਆਪਾਂ ਨੂੰ ਤੇ ਉੱਥੇ ਜਾ ਕੇ ਮਿਲਦੇ ਹਾਂ। ਧੰਨਵਾਦ। ਮਿੱਤਰਾਂ ਦੀ ਛਤਰੀ ਟੁੱਟ ਗਈ ਨਾ ਜੀ। ਆ ਗਏ ਆਪਾਂ Theater Junction ਟੀਮ ਦੇ ਘਰੇ, ਜਸ ਢਿੱਲੋਂ ਬਾਈ ਦੇ ਘਰੇ ਬੈਠੇ ਆ ਤੇ ਬਸ ਹੁਣ ਮਿਲਦੇ ਆ ਬਾਹਰ ਜਾ ਕੇ ਚਾਹ ਪਾਣੀ ਪੀ ਕੇ ਉਹਨਾਂ ਨਾਲ ਤੇ ਤੁਹਾਨੂੰ ਮਿਲਾਉਂਦੇ ਆ। ਤੇ ਬਾਈ ਵਿੱਕੀ ਵੀ ਨਾਲ ਹੀ ਆਇਆ ਮੇਰੇ ਅੱਜ ਤੇ ਮਿਲਾਉਂਦੇ ਆ ਜਾ ਕੇ ਉਹਨਾਂ ਨਾਲ, ਜੁੜੇ ਰਹੋ ਬਸ।
ਹਜ਼ਾਰ ਰੁਪਏ ਵੀ ਵੱਧ ਦੇ ਕੇ ਆਇਆ ਤਾਂ ਕੱਟੀ ਛੱਡੀ।
ਭਾਈ ਹਾਂ, ਊਂ ਤਾਂ ਹਰਖ ਤਾਂ ਮੈਨੂੰ ਵੀ ਤੇਰੇ ਮਾਮੇ ਤੇ ਚੜਿਆ ਵੀ ਜਵਾਕ ਨੂੰ ਚੱਲ ਬੜੇ- ਬੜਿਆ ਕੇ ਪੁੱਛ ਲੈ ਹਨਾ ਵੀ ਕਾਹਨੂੰ ਇਹ ਕੁੱਟਾ। ਮੈਂ
ਪਹਿਲਾਂ ਕਹੀ ਗਲਤੀ ਗੱਗੀ ਦੀ ਵੀ ਹੈ ਵੀ ਇਹ ਪੁੱਠੇ ਕੰਮ ਕਰ ਤੋਂ ਕਰਦਾ, ਫੇਰ ਕਹੀ ਵੀ ਹਾਂ।
ਹਾਂ ਵੀ ਕਾਹਤੋਂ ਕਰਦਾ ਫੇਰ ਇਹ ਤੇ ਉਹ ਹੋ ਜਾਂਦਾ ਬਈ, ਫਿਰ ਤਰਸ ਵਾਲੀ ਗੱਲ ਆ ਜਾਂਦੀ।
ਹਾਂ।
ਪਹਿਲਾਂ ਵੀ ਖਿੱਚੀ, ਉਹ ਵੀ ਖਿਜੂਗੀ ਨਾ ਵੀ ਮੈਂ ਦੁੱਧ ਉਹ ਹੋ ਜਾਂਦੀ।
ਜਵਾਕਾਂ ਵਰਗਾ ਗਾ, ਦੇਖੀ ਮੈਨੂੰ ਤਾਂ ਮੋਹ।
ਡਰਾਉਣਾ ਕਿਉਂ ਆ ਮੇਰੇ ਯਾਰਾ, ਲੱਤ ਤੜਾਏਗਾ ਮੇਰੀ ਹੈ?
ਅਰੇ ਡਾਂਗ ਬਾਜੀ ਪੈਰਵਾ।
ਆ ਬਾਜੀ ਨਾਲੇ ਕੁਛ ਹੋਰ ਖਰਚਾ। ਹੁਣ ਕਿੱਧਰ ਜਾਏਂਗੀ? ਲੈ, ਉਹਨੂੰ ਬੰਨ ਤੈਅ ਕਰ।
ਹਾਂ।
ਤੈਅ ਕਰ ਜਾ ਕੇ ਖੇਤ ਦੇ ਲੜਾ ਆਪਾਂ।
ਚੱਲ।
ਆਹੋ।
ਮੋਟਰ ਨਵੀਂ।
ਮੇਰੀ ਗੱਲ ਸੁਣ ਲਾ ਨੀ।
ਹਾਂਜੀ।
ਜੇ ਮੇਰਾ ਸਾਲਾ ਹੋ ਘਰੇ ਵੜ ਕੇ ਉਹਦੀਆਂ ਮੈਂ ਲੱਤਾਂ ਤੋੜ ਦੂੰ, ਉਹਨੂੰ ਸਮਝਾ ਦਿਓ। ਹਜ਼ਾਰ ਰੁਪਿਆ ਵੱਧ ਦੇ ਕੇ ਛਡਾ ਕੇ ਲੈ ਇਹਨੂੰ। ਮੇਰੇ ਸਾਲਾ ਨੇ ਕਰਤੀ ਕਰਤੀ ਨੁਕਸਾਨ ਕਰਾਤਾ ਮੇਰਾ। ਇਹ ਹੁਣ ਘਰੇ ਵੜ ਕੇ ਲੱਤਾਂ ਤੋੜ ਦੂੰ। ਨਾਲੇ ਤੂੰ ਸੁਣ ਲੈ ਕੁੜੀਏ, ਬਹਿ ਗਈ ਨੀਵੀਂ ਪਾ ਕੇ ਉਰੇ।
ਸੁਣੀ ਜਾਂਦੀ।
ਆਹ ਦੇਖ ਲੈ, ਫੇਰ ਉਹ ਜਿਹਾ ਨਿਕਲ ਆਇਆ ਬੂਥਾ ਲਵਾ ਕੇ ਬਾਰਾਂ ਹਜ਼ਾਰ ਦਾ ਪਾਊਡਰ ਬੈਠੀ ਆ।